ਹੈਲੋ ਦੋਸਤੋ, ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਬਈ ਅੱਜ ਆਪਾਂ ਧਰਵਿੰਦਰ ਸਿੰਘ ਦੀ ਵਰਕਸ਼ਾਪ ਤੇ ਖੜ੍ਹੇ ਹਾਂ। ਇਹ ਬਾਈ ਨੇ ਇੱਕ ਜੁਗਾੜ ਲਾਇਆ ਚੱਕੀ ਤੇ, ਬਹੁਤ ਘੈਂਟ ਚੀਜ਼ ਆ ਤੇ ਚੱਕੀ ਵਾਲਿਆਂ ਬਾਈਆਂ ਤੇ ਬਹੁਤ ਵਧੀਆ ਚੀਜ਼ ਆ, ਬੰਦੇ ਦੀ ਇੱਕ ਦੀ ਖੇਚਲ ਘੱਟ ਜਾਂਦੀ ਆ। ਤੁਹਾਨੂੰ ਦਿਖਾਉਣੇ ਆ। ਆਪਣੇ ਪਿੰਡ ਮੋਰਾਂ ਵਾਲੀ ਵਰਕਸ਼ਾਪ ਤੇ ਖੜ੍ਹੇ ਆ। ਕਿਵੇਂ ਆ? ਧਰਵਿੰਦਰ ਸਿੰਘ ਦੀ ਵਰਕਸ਼ਾਪ। ਹੋਰ ਬਾਈ ਕੀ ਹਾਲ ਆ?
ਵਧੀਆ
ਆ ਬਾਈ ਦਾਣਾ ਦੂਣਾ ਬਣਾਉਂਦੇ ਆ ਆਪਦਾ ਹੀ, ਚੱਕੀ ਲੱਗੀ ਆ ਤੇ ਇਹਨਾਂ ਬਾਈਆਂ ਦੇ ਜੁਗਾੜ ਬਹੁਤ ਵਧੀਆ ਲਾਇਆ ਚੱਕੀ ਤੇ। ਆ ਜਾ ਉਰੇ। ਆਹ ਚੱਕੀ ਤੇ ਜੁਗਾੜ ਬੜਾ ਵਧੀਆ ਲੱਗਿਆ ਬਾਈ। ਆਹ ਦਾਣੇ ਹਿਲਾਉਣ ਵਾਲਾ, ਪਹਿਲਾਂ ਇਹ ਤਾਰ ਨਾਲ ਮਾਰਦੇ ਹੁੰਦੇ ਸੀਗੇ, ਹੁਣ ਆਹ ਮੋਟਰ ਲਾਈ ਆ ਤੇ ਬਹੁਤ ਵਧੀਆ ਜੁਗਾੜ ਆ, ਆਪੇ ਵਿੱਚ ਨਾਲ ਆਹ ਦਾਣੇ ਹਿੱਲੀ ਜਾਂਦੇ ਆ। ਚਲਾ ਕੇ ਦਿਖਾਈ ਯਾਰ। ਆਹ ਦੇਖੋ ਬਈ, ਅੱਗੇ ਆ ਤਾਰ ਲਾ ਮਾਰਦੇ ਹੁੰਦੇ ਸੀ ਐਂ ਕਰਕੇ ਵਿੱਚ, ਤੇ ਆਹ ਬਹੁਤ ਵਧੀਆ ਜੁਗਾੜ ਆ। ਇਹ ਮੋਟਰ ਕਾਹਦੀ ਆ?
ਇਹ ਕਾਰ ਦੀ ਵਾਈਪਰ ਵਾਲੀ।
ਵਾਈਪਰ ਵਾਲੀ ਮੋਟਰ ਆ ਬਈ ਗੱਡੀਆਂ ਦੀ। ਇੱਥੇ ਬੰਦੇ ਦੀ ਲੋੜ ਨਹੀਂ ਪੈਂਦੀ, ਅੱਗੇ ਬੰਦੇ ਨੂੰ ਖੜ੍ਹਨਾ ਪੈਂਦਾ ਸੀਗਾ ਨਾਲ। ਆਹ ਦੇਖੋ ਬਈ, ਬਹੁਤ ਵਧੀਆ ਜੁਗਾੜ ਆ ਚੱਕੀ ਵਾਲਿਆਂ ਤੇ।